ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਵੱਜ ਗਏ ਨੇ ਜੀ ਸਵੇਰ ਦੇ 8:47 ਦਾ ਟਾਈਮ ਆ ਜੀ।
ਆਪਾਂ ਲੱਗੇ ਵੀਡੀਓ ਸ਼ੁਰੂ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਵੀ ਜ਼ਰੂਰ ਦੱਸਿਓ। ਤੇ ਬਾਕੀ ਜੀ ਜਿਹੜੇ ਆਪਣੇ ਘਰ ਦੇ ਕੰਮ ਨੇ ਉਹ ਤਕਰੀਬਨ ਸਾਰੇ ਹੋ ਗਏ ਨੇ। ਅਰਮਾਨ ਨੇ ਪਸ਼ੂ ਵਗੈਰਾ ਅੰਦਰ ਬੰਨ੍ਹਤੇ ਆ, ਕਿਉਂਕਿ ਤੁਹਾਨੂੰ ਦੱਸਿਆ ਸੀ ਮੈਂ ਪਿਛਲੀ ਵੀਡੀਓ 'ਚ ਵੀ ਛੁੱਟੀਆਂ ਕਰਕੇ ਆਪਾਂ ਨੂੰ ਹੈਲਪ ਕਰਦਾ ਰਹਿੰਦਾ ਹੁਣ। ਤੇ ਬਾਕੀ ਅੱਜ ਇਹਨੇ ਉੱਥੋਂ ਵੀ ਸਫਾਈ ਕੀਤੀ ਆ ਤੇ ਉਹ ਜਿਹੜੀ ਤੂੜੀ ਸੀਗੀ ਥੋੜ੍ਹੀ ਜਿਹੀ, ਕਿਉਂਕਿ ਬਾਹਰ ਮੀਂਹ ਪਿਆ ਸੀ ਉਹਦਾ ਕਰਕੇ ਤੂੜੀ ਨਾ ਥੋੜ੍ਹੀ ਥੱਲੇ ਥੱਲੇ ਗਲ ਗਈ ਸੀ। ਇਹਨੇ ਫਿਰ ਇੱਥੇ ਉਹ ਰੇਹੜੀ ਖੜ੍ਹੀ ਕੀਤੀ ਹੋਈ ਆ ਉਹ ਵਾਲੀ, ਉੱਥੋਂ ਸਾਰੀ ਤੂੜੀ ਕੱਢਤੀ ਆ। ਇਹ ਮੈਂ ਇਹਨੂੰ ਕਿਹਾ ਇੱਥੇ ਢੇਰੀ ਲਗਾ ਦੇ, ਕਿਉਂਕਿ ਜਦੋਂ ਆਪਾਂ ਗੋਹਾ ਸਿੱਟਾਂਗੇ ਜਾਂ ਗੋਹਾ ਪੱਥਣਾ ਜੀ, ਮੈਂ ਕਿਹਾ ਵੀ ਮੈਂ ਉਹਦੇ ਵਾਸਤੇ ਬਾਹਰ ਢੇਰੀ ਲਾ ਲੂੰਗੀ। ਤੇ ਹਾਲੇ ਮੇਰੀ ਚੱਲ ਰਹੀ ਹੈ ਜੀ ਮਸ਼ੀਨ, ਬਾਕੀ ਹੋਰ ਸਾਰਾ ਆਪਣਾ ਘਰ ਦਾ ਕੰਮ ਹੋ ਗਿਆ, ਝਾੜੂ ਝੂੜੂ ਲੱਗ ਗਿਆ ਸਾਰਾ। ਤੇ ਇੱਥੇ ਹੁਣ ਲੱਗਿਆ ਜੀ ਅਰਮਾਨ ਪਰਦਾ ਬੰਨਣ। ਇਹ ਜਿਹੜਾ ਹਰੇ ਰੰਗ ਦੀ ਚਾਦਰ ਹੁੰਦੀ ਹੈ, ਇਹ ਪਹਿਲਾਂ ਨਾ ਉੱਧਰਲੀ ਸਾਈਡ ਬੰਨੀ ਹੋਈ ਸੀ, ਤੁਸੀਂ ਦੇਖੀ ਸੀ ਪਿਛਲੀ ਵੀਡੀਓ ਦੇ ਵਿੱਚ ਜਿਵੇਂ ਆਹ ਬੰਨੀ ਹੋਈ ਆ। ਤੇ ਹੁਣ ਇਹ ਜੀ ਸ਼ਾਮ ਦੇ ਮੰਨ ਕੇ 3 ਕੁ ਵਜੇ ਤੱਕ ਨਾ, 2:30-3 ਵਜੇ ਇੱਥੇ ਧੁੱਪ ਆਉਣ ਲੱਗ ਜਾਂਦੀ ਹੈ ਪਸ਼ੂਆਂ ਨੂੰ, ਉਹ ਖੁਰਨੀ ਤੱਕ ਚਲੀ ਜਾਂਦੀ ਆ ਮਤਲਬ। ਕਿਉਂਕਿ ਆਪ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ ਵੀਡੀਓ 'ਚ ਵੀ ਆਪਣੀਆਂ 2-3 ਵੈੜੀਆਂ ਜਿਹੜੀਆਂ ਸੂਣ ਵਾਲੀਆਂ ਗੱਭਣਾਂ ਨੇ, ਫਿਰ ਉਹਦਾ ਕਰਕੇ ਹੌਂਕਦੀਆਂ ਨੇ ਇਹ, ਤਾਂ ਕਰਕੇ ਫਿਰ ਇਹ ਹੁਣ ਅਸੀਂ ਸੋਚਿਆ ਵੀ ਚਲੋ ਇਹਨੂੰ ਇੱਧਰ ਬੰਨ੍ਹ ਦਈਏ, ਕਿਉਂਕਿ ਪਹਿਲਾਂ ਵੀ ਅਸੀਂ ਇਹ ਇੱਥੇ ਬੰਨ੍ਹਿਆ ਹੁੰਦਾ, ਇੱਦੇ ਸਾਈਡ ਨਾਲ ਬੰਨ੍ਹ ਕੇ ਨਾ ਇਹਨੂੰ ਇੱਦਾਂ ਥੋੜ੍ਹਾ ਟੇਢਾ ਕਰ ਦਿੰਦੇ ਹੁੰਦੇ ਹਾਂ ਤਾਂ ਕਿ ਨੀਚੋਂ ਹਵਾ ਵੀ ਪੈਂਦੀ ਰਹੇ ਅਤੇ ਇਹਨਾਂ ਨੂੰ ਧੁੱਪ ਵੀ ਨਾ ਆਵੇ। ਅਤੇ ਅਰਮਾਨ ਫਿਰ ਅੱਜ ਕਹਿੰਦਾ, ਵੈਸੇ ਤਾਂ ਡੈਡੀ ਨੇ ਕਿਹਾ ਸੀ ਮੈਂ ਬਣਾ ਦੂੰਗਾ ਵੀ ਤੂੰ ਗਿਰ ਨਾ ਜਾਈਂ, ਪਰ ਇਹ ਕਹਿੰਦਾ ਨਹੀਂ ਮੈਂ ਬੰਨ੍ਹ ਲੂੰਗਾ। ਇਹ ਬੰਨ੍ਹ ਰਿਹਾ ਜੀ ਹੁਣ। ਢੋਲ ਫੜਾਂ, ਗਿਰ ਨਾ ਜਾਈਂ। ਇਹ ਜੀ ਤਾਰਾਂ ਨਾਲ ਬੰਨ੍ਹ ਦਿੰਦੇ ਹੁੰਦੇ ਹਾਂ ਅਤੇ ਆਪਾਂ ਫਿਰ ਇਹ ਤਾਹਾਂ ਦੀ ਮਤਲਬ ਕਿ ਨਾ ਵੀ ਹਵਾ ਧੁੱਪ ਨਹੀਂ ਪੈਂਦੀ ਫਿਰ ਉੱਪਰ ਦੀ। ਅਤੇ ਬਾਕੀ ਗਰਮੀਆਂ ਦੇ ਵਿੱਚ ਜਿਹੜੇ ਆਪਾਂ ਫੁਹਾਰੇ ਵਗੈਰਾ ਉਹ ਤਾਂ ਚਲਾ ਹੀ ਦਿੰਦੇ ਹੁੰਦੇ ਹਾਂ ਜ਼ਿਆਦਾ ਗਰਮੀ ਦੇ ਵਿੱਚ, ਪਰ ਹਾਲੇ ਇੰਨੀ ਗਰਮੀ ਹੈ ਨਹੀਂ, ਬਸ ਹਾਲੇ ਧੁੱਪ ਧੁੱਪ ਹੀ ਆਉਂਦੀ ਹੈ ਇਹਨਾਂ ਨੂੰ, ਉਹਦੇ ਕਰਕੇ ਥੋੜ੍ਹਾ ਜਿਹਾ ਗਰਮੈਸ਼ ਲੱਗਦੀ ਹੈ ਇਹਨਾਂ ਨੂੰ। ਹਾਲੇ ਤਾਂ ਪੱਖੇ ਵੀ ਨਹੀਂ ਚਾਲੂ ਹੋਏ ਅਤੇ ਬਾਕੀ ਇਹਦੇ ਨਾਲ ਹੁਣ ਧੁੱਪ ਰੁਕ ਜੂਗੀ ਇਹਨਾਂ ਨੂੰ।
ਤੇ ਆਹ ਪੱਲੜ ਵਗੈਰਾ ਇੱਧਰੋਂ ਹੁਣ ਉਹ ਜਿਹੜਾ ਸਾਹਮਣੇ ਪੱਲੜ ਪਿਆ ਉਹ ਵੀ ਆਪਾਂ ਧੋ ਕੇ ਉਹਨੂੰ ਵੀ ਉੱਪਰ ਰੱਖ ਦੇਵਾਂਗੇ, ਕਿਉਂਕਿ ਹੁਣ ਕੁੱਤਿਆਂ ਨੂੰ ਵੀ ਰਾਤ ਦੇ ਟਾਈਮ ਆਪਾਂ ਪੱਲੜ ਨਹੀਂ ਸੁੱਟਦੇ ਕਿਉਂਕਿ ਗਰਮੀ ਹੁੰਦੀ ਹੈ ਜੀ, ਹੁਣ ਰਾਤ ਨੂੰ ਵੀ ਗਰਮੈਸ਼ ਹੁੰਦੀ ਆ। ਬਾਕੀ ਆਪਣੇ ਜਿਹੜੇ ਫੀਮੇਲ ਡੋਗ ਨੇ ਜੀ, ਰਿਟੀਵਰ ਨੇ, ਰਿਟੀਵਰ ਦੇ ਤੁਹਾਨੂੰ ਪਤਾ ਵਾਲ ਬਹੁਤ ਹੁੰਦੇ ਨੇ, ਫਿਰ ਉਹਦਾ ਕਰਕੇ ਇਹਨਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ, ਠੰਡ ਘੱਟ ਲੱਗਦੀ ਆ।
ਤੇ ਆ ਇੱਕ ਆਹ ਬੰਨੀ ਹੋਈ ਹੈ ਜੀ।
ਜੀ ਗੇਟ ਕੋਲੇ, ਤੇ ਇਹ ਗੇਟ ਕੋਲੇ ਤਾਂ ਬੰਨ੍ਹ ਦਿੰਦੇ ਆ, ਇਹਦੇ ਨਾਲ ਇੱਥੇ ਨੂੰ ਛਾਂ ਆਉਂਦੀ ਆ, ਧੁੱਪ ਨਹੀਂ ਲੱਗਦੀ। ਤੇ ਇਹਦਾ ਕਰਕੇ ਨਾਲੇ ਫਿਰ ਸਾਨੂੰ ਮਤਲਬ ਕਿ ਕੋਈ ਗੇਟ ਖੜਕਾਵੇ ਪਤਾ ਚੱਲ ਜਾਂਦਾ, ਫਿਰ ਇਹ ਭੌਂਕਦੀ ਆ, ਬਿੜਕ ਆਉਂਦੀ ਆ, ਸਾਨੂੰ ਪਤਾ ਚੱਲ ਜਾਂਦਾ ਵੀ ਕੋਈ ਗੇਟ 'ਚ ਹੈਗਾ ਗਾ। ਨਹੀਂ ਕਈ ਵਾਰੀ ਜਦੋਂ ਗਰਮੀ ਕਰਕੇ ਅੰਦਰ ਬੈਠੇ ਹੁੰਦੇ ਆ ਫਿਰ ਸਾਨੂੰ ਪਤਾ ਨਹੀਂ ਚੱਲਦਾ ਵੀ ਕੋਈ ਆਵਾਜ਼ ਮਾਰ ਰਿਹਾ, ਕਮਰਿਆਂ ਦੇ ਅੰਦਰ ਆਵਾਜ਼ ਸੁਣਦੀ ਨਹੀਂ ਹੈ ਜੀ। ਤਾਂ ਕਰਕੇ ਫਿਰ ਇੱਕ ਜਿਹੜੀ ਹੈਗੀ ਫੀਮੇਲ ਡੋਗ ਇਹਨੂੰ ਆਪਾਂ ਇੱਥੇ ਬੰਨ੍ਹ ਦਿੰਦੇ ਹੁੰਦੇ ਹਾਂ। ਇਹ ਜੀ ਅਰਮਾਨ ਨੇ ਤਾਰਾਂ ਦੇ ਟੋਟੇ ਕਰ ਲਏ ਨੇ, ਜਿਹੜੀ ਆਪਣੀ ਤਾਰ ਹੁੰਦੀ ਆ ਕੁੱਪ ਵਗੈਰਾ ਬੰਨ੍ਹਣ ਵਾਲੀ, ਉਹ ਪਈ ਸੀਗੀ ਬਚੀ ਹੋਈ ਤੇ ਉਹ ਪੁਰਾਣੀ ਹੋ ਗਈ ਸੀ। ਹੁਣ ਜਿਹੜਾ ਕੁੱਪ ਬੰਨਾਂਗੇ ਉਹ ਆਪਾਂ ਤਾਰ ਨਵੀਂ ਲੈ ਕੇ ਆਵਾਂਗੇ, ਤੇ ਉਹਦਾ ਕਰਕੇ ਫਿਰ ਉਹ ਜਿਹੜੀ ਪਹਿਲਾਂ ਵਾਲੀ ਪਈ ਸੀ ਉਹਦੇ ਨੇ ਟੋਟੇ ਕਰ ਲਏ। ਅਰਮਾਨ ਇੱਕ ਜਗ੍ਹਾ ਰੱਖ ਲਈ, ਪਸ਼ੂਆਂ ਥੱਲੇ ਨਾ ਸਿੱਟ ਦੀ ਤਾਂ ਇੱਕ ਜਗ੍ਹਾ ਇਕੱਠੀਆਂ ਕਰ ਲਾ, ਨਹੀਂ ਤਾਂ ਪੈਰ 'ਚ ਨਾ ਵੱਜੇ ਇਹਨਾਂ ਦੇ। ਬਾਕੀ ਇਹਦੀ ਵੀ ਦੇਖਦੇ ਹਾਂ ਜੀ, ਅਰਮਾਨ ਦੀ ਵੀ ਐਡਮਿਸ਼ਨ ਦੀ ਗੱਲ ਚੱਲ ਰਹੀ ਹੈ, ਦੇਖ ਰਹੇ ਹਾਂ 3-4 ਦਿਨਾਂ ਦੇ ਤੱਕ ਮਤਲਬ ਆਪਾਂ ਐਡਮਿਸ਼ਨ ਕਰਵਾ ਦਾਂਗੇ। ਰਿਜ਼ਲਟ ਤਾਂ ਵੈਸੇ ਠਹਿਰ ਕੇ ਆਉਣਾ, ਵੀ ਚਲੋ ਇਹ ਵੀ ਸਿਲੇਬਸ ਨਾ ਇਹਦਾ ਪਿੱਛੇ ਰਹਿ ਜੇ, ਕਿਉਂਕਿ 11ਵੀਂ ਦੀ ਪੜ੍ਹਾਈ ਤੁਹਾਨੂੰ ਪਤਾ ਵੀ ਸ਼ੁਰੂ ਹੋ ਗਈ ਆ। ਲਓ ਜੀ ਇੰਨਾ ਕੁ ਤਾਂ ਬੰਨਿਆ ਗਿਆ। ਤੇ ਫਿਰ ਇਹ ਨੀਚੋਂ ਜੀ ਪਰਲੀ ਸਾਈਡ ਨੂੰ ਕਰਕੇ ਨੀਚੋਂ ਕਿਸੇ ਚੀਜ਼ ਦੇ ਨਾਲ ਬੰਨ੍ਹ ਦਿੰਦੇ ਆ, ਜਾਂ ਬਾਂਸ ਦੇ ਜਿਹੜੇ ਡੰਡੇ ਨੇ ਇੱਧਰ ਲੱਗੇ ਹੋਏ ਨੇ ਜੀ, ਇਹਦੇ ਨਾਲ ਸਪੋਰਟ ਲਾ ਦਿੰਦੇ ਹੁੰਦੇ ਆ, ਫਿਰ ਹਵਾ ਆਉਂਦੀ ਰਹਿੰਦੀ ਹੈ ਨੀਚੇ ਦੀ। ਇਹ ਧੁਰ ਤੱਕ ਬੰਨਿਆ ਜਾਊਗਾ ਜੀ, ਉੱਥੋਂ ਤੱਕ ਜਿਹੜਾ ਉਹ ਇੱਧਰਲਾ ਦਿੰਦਾ ਨਾ ਪੋਲੋ ਵਾਲਾ, ਉੱਥੋਂ ਤੱਕ ਤਾਰਾਂ ਪਾ ਪਾ ਇੱਦਾਂ ਬੰਨਿਆ ਜਾਊਗਾ। ਜਿਵੇਂ ਹੁਣ ਆਹ ਬਿਲਕੁਲ ਉੱਪਰੋਂ ਬੰਦ ਹੋ ਗਿਆ ਵੀ ਧੁੱਪ ਨਹੀਂ ਆਊਗੀ, ਇੱਦਾਂ ਬੰਦ ਹੋ ਜਾਊਗਾ। ਲਓ ਜੀ ਹੁਣ ਅੱਧ ਤੋਂ ਜ਼ਿਆਦਾ ਤੱਕ ਲੱਗ ਗਿਆ ਤੇ ਬਸ ਥੋੜ੍ਹਾ ਜਿਹਾ ਰਹਿ ਗਿਆ, ਹੁਣ ਇੰਨਾ ਕੁ ਥਾਂ ਰਹਿ ਗਿਆ। ਤੇ ਬਾਕੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ।
ਆਹ ਨਾਲ ਜੀ ਆਪਾਂ ਤਾਰ ਬੰਨੀ ਹੋਈ ਆ ਕੱਪੜੇ ਸੁੱਕਣੇ ਪਾਉਣ ਵਾਸਤੇ। ਤੇ ਇਹ ਜਿਹੜਾ ਹਰੇ ਰੰਗ ਦਾ ਕੱਪੜਾ ਜੀ ਆਪਾਂ ਨੂੰ ਤਾਂ ਬੰਨਣਾ ਪੈਂਦਾ ਕਿਉਂਕਿ ਤੁਹਾਨੂੰ ਦੱਸਿਆ ਸੀ ਵੀ ਧੁੱਪ ਆ ਜਾਂਦੀ ਹੈ, ਤੇ ਕਿਉਂਕਿ ਜਿਹੜਾ ਧੁੱਪ ਤਾਂ ਆਉਂਦੀ ਹੈ ਜੀ, ਜਿਹੜਾ ਸ਼ੈੱਡ ਹੈ ਇਹ ਜਦੋਂ ਪਾਇਆ ਉਦੋਂ ਗਲਤ ਸਾਈਡ ਮਤਲਬ ਪੈ ਗਿਆ ਆਪਾਂ ਤੋਂ, ਉਦੋਂ ਇੰਨਾ ਧਿਆਨ ਦੇ ਵਿੱਚ ਨਹੀਂ ਆਈ ਇਹ ਗੱਲ ਵੀ ਧੁੱਪ ਆਇਆ ਕਰੂਗੀ। ਤੇ ਹੁਣ ਮਤਲਬ ਕਿ ਦੁਪਹਿਰੇ 2-2:30 ਵਜੇ ਜਦੋਂ ਜ਼ਿਆਦਾ ਗਰਮੀ ਹੁੰਦੀ ਉਦੋਂ 2-2:30 ਵਜੇ ਧੁੱਪ ਆ ਜਾਂਦੀ ਆ, ਨਹੀਂ ਹੁਣ ਜਿਹੜਾ ਹੁਣ ਅੱਜ ਦਾ ਮੌਸਮ ਹੈ ਹੁਣ 3, 3:30 ਇੱਦਾਂ ਧੁੱਪ ਆਉਣ ਲੱਗ ਜਾਂਦੀ ਆ। ਫਿਰ ਆਥਣ ਤੱਕ ਪੂਰੀ ਧੁੱਪ ਰਹਿੰਦੀ ਹੈ, ਫਿਰ ਪਸ਼ੂ ਜਿਹੜੇ ਹੌਂਕਦੇ ਆ, ਗਰਮੀ ਮੰਨਦੇ ਆ, ਤਾਂ ਕਰਕੇ ਫਿਰ ਹੁਣ ਪੂਰੀ ਗਰਮੀ ਗਰਮੀ ਜਾਨੀ ਇਹਨੂੰ ਬੰਨ੍ਹ ਕੇ ਰੱਖਾਂਗੇ ਆਪਾਂ। ਤੇ ਲਓ ਜੀ, ਹੁਣ ਅਰਮਾਨ ਇੱਥੇ ਲਗਾ ਰਿਹਾ ਇਹਨੂੰ ਸਪੋਰਟ ਪੱਲਣ ਨੂੰ, ਜਿਹੜੇ ਬਾਂਸ ਦੇ ਡੰਡੇ ਉਹਨਾਂ ਦੇ ਨਾਲ ਸਪੋਰਟ ਲੱਗ ਜੂਗੀ। ਫਿਰ ਜਿਹੜੀ ਥੱਲਿਓਂ ਜੀ ਇਹਨਾਂ ਦੇ ਵਿੱਚ ਹਵਾ ਪੈਂਦੀ ਰਹੂਗੀ, ਪਸ਼ੂਆਂ ਨੂੰ ਲੱਗਦੀ ਰਹੂਗੀ, ਐ ਨਹੀਂ ਵੀ ਇੱਦਾਂ। ਤੇ ਕਿਉਂਕਿ ਪਹਿਲਾਂ ਅਸੀਂ ਇਹਨੂੰ ਜੀ ਉਹ ਸਪੈਦਾ ਜਿਹੜਾ ਸਾਹਮਣੇ ਦੇਖ ਰਹੇ ਹੋ ਉਹਦੇ ਨਾਲ ਰੱਸੀ ਨਾਲ ਵੀ ਬੰਨ੍ਹ ਦਿੰਦੇ ਸੀ ਪਿਛਲੀ ਵਾਰ, ਤੇ ਫਿਰ ਉਹ ਰੱਸੀ ਖੁੱਲ੍ਹ ਜਾਂਦੀ ਸੀਗੀ ਤੇ ਬਾਰ ਬਾਰ ਫਿਰ ਉਹ ਬੰਨ੍ਹਣੀ ਔਖੀ ਸੀ, ਜ਼ਿਆਦਾ ਉੱਪਰ ਬੰਨ੍ਹਣੀ ਪੈਂਦੀ ਸੀ। ਤੇ ਫਿਰ ਇਹਦੇ ਡੈਡੀ ਕਹਿੰਦੇ ਵੀ ਚਲੋ ਇੱਦਾਂ ਇਹਨੂੰ ਉਹ ਕਰ ਦਿਆ ਕਰੋ, ਨਾਲੇ ਇਹਨਾਂ ਕਿਉਂਕਿ ਇੱਦਾਂ ਇਹਨੂੰ ਸਪੋਰਟ ਅਸੀਂ ਵੀ ਲਾ ਸਕਦੇ ਹਾਂ। ਤੇ ਉੱਥੇ ਫਿਰ ਇਹੀ ਇਹਨਾਂ ਨੂੰ ਬੰਨ੍ਹਣੀ ਪੈਂਦੀ ਸੀ, ਸਾਤੋਂ ਤੋਂ ਮੈਥੋਂ ਜਾਂ ਮੇਰੀ ਮੰਮੀ ਤੋਂ ਅਸੀਂ ਨਹੀਂ ਬੰਨ੍ਹ ਸਕਦੇ ਸੀ। ਆਹ ਲਓ ਜੀ, ਹੋ ਗਿਆ ਕੰਪਲੀਟ। ਇੱਦਾਂ ਹੀ ਜੀ ਇਹਨੂੰ ਅਸੀਂ ਗਰਮੀਆਂ ਦੇ ਵਿੱਚ ਇਸ ਤਰ੍ਹਾਂ ਬੰਨ੍ਹ ਕੇ ਰੱਖਦੇ ਹਾਂ। ਫਿਰ ਇੱਦਾਂ ਨੀਚਿਓਂ ਇਹਨਾਂ ਨੂੰ ਪਸ਼ੂਆਂ ਨੂੰ ਹਵਾ ਲੱਗਦੀ ਰਹਿੰਦੀ ਹੈ, ਇਹਨਾਂ ਨੂੰ ਗਰਮੀ ਵੀ ਨਹੀਂ ਲੱਗਦੀ। ਤੇ ਜਿਹੜੀ ਉਹ ਧੁੱਪ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਵਾਲੀ ਆ, ਉਹ ਇੱਧਰੋਂ ਆਉਂਦੀ ਆ, ਉਹ ਇੰਨੀ ਜ਼ਿਆਦਾ ਨਹੀਂ ਆਉਂਦੀ, ਥੋੜ੍ਹੀ ਜਿਹੀ ਆਉਂਦੀ ਆ। ਤੇ ਬਾਕੀ ਇਹਦੇ ਨਾਲ ਫਿਰ ਸਾਰਾ ਦਿਨ ਮਤਲਬ ਇਹਨਾਂ ਨੂੰ ਧੁੱਪ ਨਹੀਂ ਆਉਂਦੀ, ਹਵਾ ਵੀ ਲੱਗਦੀ ਰਹਿੰਦੀ ਹੈ ਤੇ ਧੁੱਪ ਵੀ ਨਹੀਂ ਆਉਂਦੀ। ਨਹੀਂ ਤਾਂ ਫਿਰ ਧੁੱਪ ਕਰਕੇ ਜ਼ਿਆਦਾ ਫਿਰ ਇਹ ਗਰਮੀ ਮੰਨਦੀਆਂ, ਹੌਂਕਦੀਆਂ ਨੇ। ਆਹ ਦੇਖੋ ਜੀ, ਇਸ ਤਰੀਕੇ ਨਾਲ ਪਹਿਲਾਂ ਅਸੀਂ ਜਾਣੀ ਇਹਨੂੰ ਰੱਸੀ ਪਾ ਕੇ ਬੰਨ੍ਹ ਦਿੰਦੇ ਸੀ, ਫਿਰ ਇੱਕ ਵਾਰੀ ਇੱਥੇ ਨੀਚੇ ਉਸ ਜਗ੍ਹਾ 'ਤੇ ਵੀ ਅਸੀਂ ਰੱਸੀ ਗੱਡੀ ਸੀ ਵੀ ਤਾਂ ਕਿ ਇਹਨੂੰ ਨੀਚੇ ਇੱਦਾਂ ਬੰਨ੍ਹ ਦਿਆ ਕਰਾਂਗੇ, ਪਰ ਫਿਰ ਉਹ ਵੀ ਨਹੀਂ ਲੋਟ ਆਇਆ ਤੇ ਫਿਰ ਹਵਾ ਨਹੀਂ ਸੀ ਲੱਗਦੀ ਇਹਨਾਂ ਨੂੰ। ਫਿਰ ਤਾਂ ਕਰਕੇ ਫਿਰ ਇਹਦੇ ਡੈਡੀ ਨੇ ਕਿਹਾ ਵੀ ਤੁਸੀਂ ਇੱਦਾਂ ਉਹ ਕਰ ਦਿਆ ਕਰੋ। ਚਲੋ ਜੀ, ਹੁਣ ਆਪਾਂ ਬਣਾ ਰਹੇ ਹਾਂ ਅੱਗੇ ਵੀਡੀਓ। ਵੈਸੇ ਵੀਡੀਓ ਦੀ ਜਿਹੜੀ ਸਟਾਰਟਿੰਗ ਸੀ ਤੁਸੀਂ ਦੇਖਿਆ ਹੋਣਾ ਸਵੇਰੇ ਹੀ ਹੋ ਗਈ ਸੀ। ਤੇ ਬਾਕੀ ਸੋਚਿਆ ਤਾਂ ਮੈਂ ਇਹ ਸੀਗਾ ਕਿਹੜੀ ਆਪਾਂ ਜਿਹੜਾ ਵਲੌਗ ਆ ਜਿਹੜਾ ਗਾਹਾਂ ਕੰਟੀਨਿਊ ਕਰਾਂਗੇ, ਵੀ ਮੈਂ ਅੱਜ ਬੀ ਵਗੈਰਾ ਲਾਣੇ ਸੀਗੇ ਦੇਸੀ ਕਰੇਲਿਆਂ ਦੇ ਤੇ ਟਿੰਡੋ ਦੇ, ਕੱਦੂ ਦੇ ਉਹ ਲਗਾਉਣੇ ਸੀਗੇ, ਪਰ ਅੱਜ ਮੇਰੀ ਹੋ ਗਈ ਜੀ ਸਿਹਤ ਖਰਾਬ ਤੇ ਥੋੜ੍ਹਾ ਬੁਖਾਰ ਹੋ ਗਿਆ। ਐਕਚੁਅਲੀ 2-3 ਦਿਨਾਂ ਦਾ ਨਾ ਕਮਰੇ ਦੇ ਵਿੱਚ ਮੱਛਰ ਬਹੁਤ ਜ਼ਿਆਦਾ ਸੀਗਾ, ਕਿਉਂਕਿ ਤੁਹਾਨੂੰ ਪਤਾ ਵੀ ਖੇਤਾਂ ਕਰਕੇ ਹੁਣ ਮੱਛਰ ਬਹੁਤ ਹੁੰਦਾ।
ਤੇ ਬਾਕੀ ਅੱਜ ਇਹਨਾਂ ਤੋਂ ਮੰਗਾਇਆ ਜੀ ਮੈਂ ਉਹ ਆਲ ਆਊਟ ਜਿਹੜਾ ਹੁੰਦਾ ਪਲੱਗ 'ਚ ਲਗਾਉਣ ਵਾਲਾ। ਵੈਸੇ ਪਹਿਲਾਂ ਤਾਂ ਅਸੀਂ ਪਹਿਲਾਂ ਹੀ ਲਿਆਂਦੇ ਸੀ, ਦੋਨਾਂ ਕਮਰਿਆਂ ਦੇ ਵਿੱਚ ਅਲੱਗ-ਅਲੱਗ ਲਿਆਂਦੇ ਸੀ। ਇਸ ਵਾਰੀ ਥੋੜ੍ਹਾ ਇਹਨਾਂ ਨੂੰ ਟਾਈਮ ਨਹੀਂ ਮਿਲਿਆ ਤੇ ਮੈਨੂੰ 2-3 ਦਿਨ ਦਾ ਲੱਗ ਹੀ ਰਿਹਾ ਸੀ। ਮੈਂ ਕਿਹਾ ਵੀ ਮੱਛਰ ਇੰਨਾ ਜ਼ਿਆਦਾ ਵੀ ਕਿਤੇ ਬੁਖਾਰ ਬਖੂਰ ਨਾ ਹੋ ਜੇ। ਤੇ ਕੱਲ੍ਹ ਵੀ ਮੈਨੂੰ ਲੱਗ ਰਿਹਾ ਸੀ, ਕੱਲ੍ਹ ਪਰ ਮੈਂ ਦਵਾਈ ਲੈ ਕੇ ਕੰਮ ਕਰਦੀ ਰਹੀ, ਪਰ ਅੱਜ ਜ਼ਿਆਦਾ ਸਿਹਤ ਡਾਊਨ ਹੋ ਗਈ। ਹੁਣ ਵੀ ਮੈਂ ਪਈ ਪਈ ਉੱਠ ਕੇ ਆਈ ਹਾਂ, ਤੁਸੀਂ ਮੇਰੇ ਵਾਲ ਵੀ ਦੇਖ ਸਕਦੇ ਹੋ, ਪਈ ਸੀਗੀ। ਤੇ ਜਿਹੜਾ ਘਰ ਦਾ ਕੰਮ ਆ, ਅੱਜ ਮੰਮੀ ਵਿਚਾਰੇ ਆਏ ਸੀ, ਉਹਨਾਂ ਦੇ ਆਉਂਦਿਆਂ ਨੂੰ ਮੈਂ ਖੁਦ ਬਿਮਾਰ ਹੋ ਗਈ। ਤੇ ਫਿਰ ਸਬਜ਼ੀ ਵਗੈਰਾ ਮੇਰੀ ਬਣਾਈ ਹੋਈ ਸੀ ਤੇ ਉਹ ਕਹਿੰਦੇ ਰੋਟੀ ਮੈਂ ਲਾ ਲੂੰਗੀ, ਤੂੰ ਆਪਣਾ ਆਰਾਮ ਕਰ ਲਾ। ਕਾਰਨ ਇਹ ਹੈ ਜੀ, ਕੱਲ੍ਹ ਨੂੰ ਆਪਾਂ ਜਾਣਾ ਰਿਸ਼ਤੇਦਾਰੀ ਦੇ ਵਿੱਚ, ਇੱਕ ਤਾਂ ਮਿਲਣ ਜਾਣਾ ਹੈ ਤੇ ਇੱਕ ਗੁਰਦੁਆਰਾ ਸਾਹਿਬ, ਮੈਂ ਕਿਹਾ ਚਲੋ ਦਰਸ਼ਨ ਕਰ ਆਵਾਂਗੇ ਟਾਹਲੀ ਸਾਹਿਬ। ਤੇ ਤੁਸੀਂ ਉਹ ਅਗਲੇ ਜਿਹੜੇ ਆਪਾਂ ਵਲੌਗ ਬਣਾਵਾਂਗੇ, ਉਹ 2-3 ਵਲੌਗ ਇੱਦਾਂ ਦੀ ਲੈ ਕੇ ਆਵਾਂਗੇ ਕਿ ਆਪਾਂ ਰਿਸ਼ਤੇਦਾਰੀਆਂ ਜਾਵਾਂਗੇ, ਉੱਦਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਅਗਲੇ ਵਲੌਗ ਜ਼ਰੂਰ ਦੇਖਿਓ ਜੀ। ਬਾਕੀ ਤੁਹਾਨੂੰ ਕਿਹੜੇ ਕਿਹੜੇ ਪਿੰਡਾਂ ਵਿੱਚ ਦੇ ਆਪਾਂ ਹੋ ਕੇ ਜਾਵਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਸ ਮੈਂ ਕਿਹਾ ਵੀ ਚਲੋ ਵੀਡੀਓ ਕੰਪਲੀਟ ਕਰ ਦੇਵਾਂ ਵੀ ਤੁਹਾਨੂੰ, ਕਿਉਂਕਿ ਜਦੋਂ ਆਪਾਂ ਡੇਲੀ ਵੀਡੀਓ ਬਣਾਉਂਦੇ ਹਾਂ ਤਾਂ ਫਿਰ ਇਹ ਜ਼ਰੂਰੀ ਹੁੰਦਾ ਕਿ ਆਪਾਂ ਨੂੰ ਕੰਪਲਸਰੀ ਆ ਨਾ, ਕਿਉਂਕਿ YouTube ਦੇ ਉੱਤੇ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਵੀ ਪਤਾ ਫਿਰ ਰੋਜ਼ ਵੀਡੀਓ ਪਾਉਣੀ ਪੈਂਦੀ ਹੈ। ਮੈਨੂੰ ਤਾਂ ਇਹ ਸੀਗਾ ਅੱਜ ਕਿ ਮੈਂ ਅੱਜ ਵੀ ਬਹੁਤ ਵਧੀਆ ਵੀਡੀਓ ਬਣਾਉਂਗੀ, ਕਿਉਂਕਿ ਮੈਂ ਨਹੀਂ ਸੀ ਸਬਜ਼ੀਆਂ ਵਗੈਰਾ ਜਿਹੜੇ ਬੀ ਲੈ ਕੇ ਆਈ ਸੀ ਇਹ ਵੀ ਉਹ ਲਗਾਵਾਂਗੇ। ਪਰ ਫਿਰ ਹੁਣ ਥੋੜ੍ਹਾ ਸਿਹਤ ਠੀਕ ਨਾ ਹੋਣ ਕਰਕੇ ਮੰਮੀ ਕਹਿੰਦੇ ਵੀ ਹਜੇ ਤੂੰ ਲਗਾਉਣ ਲੱਗ ਗਈ ਵੀ ਥਕਾਵਟ ਨਾ ਹੋਰ ਜ਼ਿਆਦਾ ਹੋ ਜੂ, ਕਿਉਂਕਿ ਕੱਲ੍ਹ ਨੂੰ ਫਿਰ ਜਾਣਾ ਅਤੇ ਆਪਾਂ ਫੋਨ ਵੀ ਕਰਤਾ ਉਹਨਾਂ ਨੂੰ, ਫਿਰ ਉਹ ਵੇਟ ਕਰਨਗੇ, ਜੇ ਨਾ ਜਾਵਾਂਗੇ ਚੰਗਾ ਨਹੀਂ ਲੱਗੂਗਾ। ਅਤੇ ਬਾਕੀ ਕਿੱਥੇ ਜਾ ਰਹੇ ਹਾਂ ਜੀ ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ ਮਤਲਬ ਦੱਸਾਂਗੇ। ਅਤੇ ਬਾਕੀ ਹੁਣ ਮੈਂ ਦੇਖਣ ਆਈ ਸੀ ਬਾਹਰ ਅਰਮਾਨ ਨੂੰ ਵੀ, ਇਹਦੇ ਪਾਪਾ ਤੇ ਅਰਮਾਨ ਗਏ ਹੋਏ ਨੇ ਖੇਤ ਹਰਾ ਲੈਣ, ਉਹ ਪਿੱਛੇ ਹੀ ਆਪਣਾ ਖੇਤ ਆ। ਅਤੇ ਮੈਂ ਕਿਹਾ ਵੀ ਚਲੋ ਨਾਲੇ ਹੁਣ ਮੈਂ ਦਵਾਈ ਲੈ ਕੇ ਹੁਣ ਥੋੜ੍ਹਾ ਠੀਕ ਲੱਗ ਰਿਹਾ ਸੀ ਤਾਂ ਉੱਠ ਕੇ ਬਾਹਰ ਆਈ ਸੀ, ਕਿਉਂਕਿ ਤੁਹਾਨੂੰ ਪਤਾ ਵੀ ਪਿਆ ਵੀ ਨਹੀਂ ਜਾਂਦਾ, ਪੈ ਕੇ ਵੀ ਫਿਰ ਅਜੀਬ ਜਿਹਾ ਲੱਗਿਆ ਜਾਂਦਾ, ਬਿਮਾਰਾਂ ਵਾਲੀ ਫੀਲਿੰਗ ਜਿਹੀ ਆਈ ਜਾਂਦੀ ਆ। ਅਤੇ ਹੁਣ ਮੈਂ ਕਿਹਾ ਵੀ ਚਲੋ ਥੋੜ੍ਹੀ ਦੇਰ ਤੁਰ ਫਿਰ ਕੇ ਦੇਖਦੇ ਹਾਂ ਬਾਕੀ, ਕਿਉਂਕਿ ਮੈਨੂੰ ਨਾ ਬੁਖਾਰ ਛੇਤੀ ਹੁੰਦਾ ਨਹੀਂ, ਮੱਛਰ ਮੁੱਛਰ ਲੜ ਕੇ ਹੋ ਗਿਆ। ਬਾਕੀ ਜਦੋਂ ਮੈਨੂੰ ਹੁੰਦਾ ਫਿਰ ਹੁੰਦਾ ਭੈੜਾ, ਕਿਉਂਕਿ ਫਿਰ ਹੱਡ ਪੈਰ ਸਾਰੇ ਆ, ਸਰੀਰ ਬਹੁਤ ਟੁੱਟਦਾ। ਅਤੇ ਬਾਕੀ ਇਹ ਤਾਂ ਕਹਿੰਦੇ ਸੀ ਇੰਜੈਕਸ਼ਨ ਲਗਵਾ ਲਾ, ਮੈਂ ਕਿਹਾ ਵੀ ਨਹੀਂ, ਵੀ ਮੈਂ ਦਵਾਈ ਲਊਂਗੀ ਅਤੇ ਬਾਕੀ ਜੇ ਨਾ ਫਿਰ ਠੀਕ ਹੋਇਆ ਫਿਰ ਦੇਖਾਂਗੇ, ਇੰਜੈਕਸ਼ਨ ਲਗਵਾ ਲਾਂਗੇ। ਚਲੋ ਜੀ, ਅੱਜ ਦੀ ਵੀਡੀਓ ਆਪਾਂ ਇੰਨੀ ਬਣਾ ਰਹੇ ਹਾਂ ਅਤੇ ਬਾਕੀ ਕਮੈਂਟ ਕਰਕੇ ਦੱਸੋ ਜੀ ਵੀਡੀਓ ਕਿੱਦਾਂ ਦੀ ਲੱਗੀ। ਅਤੇ ਮਿਲਦੇ ਹਾਂ ਜੀ ਹੁਣ ਆਪਣੀ ਅਗਲੀ ਵੀਡੀਓ ਦੇ ਵਿੱਚ। ਅਤੇ ਬਾਕੀ ਅਗਲੇ ਵਲੌਗਸ ਜ਼ਰੂਰ ਦੇਖਿਓ ਜੀ, ਕਿਉਂਕਿ ਅਗਲੇ ਵਲੌਗਸ ਜਿਹੜੇ ਨੇ ਬਹੁਤ ਵਧੀਆ ਇੰਟਰਸਟਿੰਗ ਹੋਣ ਵਾਲੇ ਨੇ। ਬਾਕੀ ਕੁਛ ਵਿਊਅਰਸ ਜੀ ਇਹ ਵੀ ਕਹਿ ਰਹੇ ਨੇ ਕਿ ਤੁਸੀਂ ਜਿਹੜੇ ਤੁਹਾਡੇ ਨੇੜੇ ਕੋਈ ਹੈ ਨਾ ਧਾਰਮਿਕ ਸਥਾਨ ਦਾ ਗੁਰਦੁਆਰਾ ਸਾਹਿਬ ਆ, ਤੁਸੀਂ ਉਹਦੀ ਵੀਡੀਓ ਬਣਾਓ ਜਾਂ ਕੋਈ ਧਾਰਮਿਕ ਸਥਾਨ। ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਤਾਂ ਹੈਗੇ ਨੇ ਦੋ, ਬਟ ਧਾਰਮਿਕ ਜੇ ਆਪਾਂ ਕਹੀਏ ਇਤਿਹਾਸਿਕ ਜਿਹੜੇ, ਸੌਰੀ ਮਾਫ ਕਰਿਓ, ਇਤਿਹਾਸਿਕ ਗੁਰਦੁਆਰਾ ਸਾਹਿਬ ਵੀ ਹੋਣ, ਉਹ ਕੋਈ ਨਹੀਂ ਹੈ ਇੱਥੇ ਜੀ। ਜਿਵੇਂ ਨੋਰਮਲ ਗੁਰਦੁਆਰਾ ਸਾਹਿਬ ਹੁੰਦੇ ਨੇ ਉਹੀ ਨੇ, ਅਤੇ ਉਹਨਾਂ ਦੀ ਵੀਡੀਓ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੇ ਬਾਕੀ ਇੱਥੇ ਨਜ਼ਦੀਕ ਵੀ ਨਹੀਂ ਹੈ ਕੋਈ ਇਤਿਹਾਸਿਕ ਮੇਰੇ ਖਿਆਲ ਦੇ ਵਿੱਚ ਤਾਂ। ਤੇ ਇੱਕ ਹੈਗੇ ਆ ਗੁਰਦੁਆਰਾ ਸਾਹਿਬ, ਤੇ ਉਹ ਇਕੱਠ ਕਾਫੀ ਹੁੰਦਾ ਐਤਵਾਰ ਨੂੰ, ਜਾਂਦੇ ਨੇ ਲੋਕ ਉੱਥੇ ਮੱਥਾ ਟੇਕਣ। ਉਹਦੀ ਵੀਡੀਓ ਵੀ ਆਪਾਂ ਕਦੇ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਪਰ ਉਹ ਇਤਿਹਾਸਿਕ ਹੈ ਕਿ ਨਹੀਂ, ਉਹ ਤਾਂ ਨਹੀਂ ਮੈਨੂੰ ਪਤਾ ਉੱਥੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।